ਇਹ ਗੀਤ ਜਿਨ੍ਹਾਂ ਨੇ ਮਾਰਿਆ ਉਹਨਾਂ ਤੋਂ ਇੱਕ ਜਵਾਬ ਮੰਗਦਾਗਾ ਵੀ ਉਸ ਟਾਈਮ ਦੇ ਵਿੱਚ ਹਾਲਾਤ ਕੀ ਸੀਗੇ ਤੇ ਅੱਜ ਦੇ ਹਾਲਾਤ ਦੇ ਵਿੱਚ ਚਮਕੀਲਾ ਮਰਨ ਤੋਂ ਬਾਅਦ ਵੀ ਕਿੰਨਾ ਕੁ ਸੁਧਾਰ ਹੋ ਗਿਆ। ਇਹ ਗੀਤ ਇਹ ਜਵਾਬ ਮੰਗਦਾ ਜੀ। ਦੋ ਲਾਈਨਾਂ ਗੀਤ ਦੇ ਅਸੀਂ ਕਹਿਣ ਲੱਗੇ ਆ। ਹੋ ਮਾਰ ਕੇ ਅਮਰਜੋਤ ਚਮਕੀਲਾ ਕੀ ਕਰਤਾ ਹੀਲਾ, ਮਾਰ ਕੇ ਅਮਰਜੋਤ ਚਮਕੀਲਾ ਕੀ ਕਰਤਾ ਹੀਲਾ, ਚਾਹੇ ਬਣਿਆ ਫਿਰੇ ਕੋਈ ਕੀਲਾ, ਚਾਹੇ ਬਣਿਆ ਫਿਰੇ ਕੋਈ ਕੀਲਾ, ਉਹ ਦੁਨੀਆ ਦੂਣੀ ਉਧਰ ਗਈ। ਹੋ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ, ਨਾਲੇ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਾਰ ਦਿੱਤੀ। ਉਹਨੇ ਨਨਕਾਣਾ ਗਿਆ ਬੜਾ ਦਰਦੀ, ਕੰਧ ਸਰਹੰਦ ਦੀ ਗਵਾਹੀ ਭਰਦੀ, ਗਾਇਆ ਤਲਵਾਰ ਮੈਂ ਕਲੰਗੀ ਧਰਦੀ, ਮੈਂ ਤਲਵਾਰ ਹੈ ਕਲੰਗੀ ਧਰਦੀ, ਫੇਰ ਜ਼ਹਿਰ ਕਾਹਤੋਂ ਉਗਲ ਗਈ। ਨਾਲੇ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਹਉ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਾਰ ਦਿੱਤੀ। ਉਹਨੇ ਤਾਂ ਸਿਰਫ ਸੀਗਾ ਇੱਕ ਗਾਇਆ, ਅੱਜ ਤਾਂ ਜਾਂਦਾ ਨਗੇਜ ਵਿਖਾਇਆ। ਉਹਨੇ ਤਾਂ ਸਿਰਫ ਸੀਗਾ ਇੱਕ ਗਾਇਆ, ਅੱਜ ਤਾਂ ਜਾਂਦਾ ਨਗੇਜ ਵਿਖਾਇਆ। ਭਾਈ ਜਰਨੈਲ ਨੇ ਸੱਚ ਸੁਣਾਇਆ, ਭਾਈ ਜਰਨੈਲ ਨੇ ਸੱਚ ਸੁਣਾਇਆ, ਬੜ ਬੜ ਮਾਰੀ ਗੁਜ਼ਰ ਗਈ। ਹਉ ਮਾਰ ਕੇ ਬਾਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ, ਨਾਲੇ ਮਾਰ ਕੇ ਬਾਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ।
ਤਾੜੀਆਂ ਲਾਓ ਜੀ।
ਵੱਲ ਕਰ ਕਰ ਬਾਹਾਂ, ਮਿੱਟੀ ਦੇ ਆ ਬਾਵਿਆ ਕੋ ਫੂਕੀਆਂ ਹੀ ਕਰਦਾ, ਘਰ ਵਿੱਚ ਬੈਠ ਕੇ ਸਲਾਹ। ਹੋ ਚੜ ਚਮਕੀਲੇ ਨੇ ਸਟੇਜਾਂ ਤੇ ਨੀ ਨਿੱਤ ਨਿੱਤ ਪਿੰਡ ਪਿੰਡ ਵਿੱਚ ਖਾੜੇ ਲਾਉਣੇ ਆ। ਹੋ ਚੜ ਚਮਕੀਲੇ ਨੇ ਸਟੇਜਾਂ ਤੇ ਨੀ ਨਿੱਤ ਨਿੱਤ ਪਿੰਡ ਪਿੰਡ ਵਿੱਚ ਖਾੜੇ ਲਾਉਣੇ ਆ। ਉੱਪਲਾਂ ਵਾਲੇ ਵੀ ਦੋਨੋਂ ਹੱਥ ਝਾੜ ਤੁਰ ਜਾਣਾ, ਮੌਤ ਦੇ ਵਾਰੰਟ ਜਦੋਂ ਆਉਣੇ ਆ। ਯੋਧੇ ਬਲਵਾਨ ਗੁਰੂ ਪੀਰ ਅਤੇ ਔਲੀਏ ਕੀ ਮੌਤ ਦੀਆਂ ਸਭ ਤੇ ਨਿਗਾਹ। ਮਿੱਟੀ ਦੇ ਆ ਬਾਬਿਆ ਫੂਕੀਆਂ ਹੀ ਕਰਦਾ, ਘਰ ਵਿੱਚ ਬੈਠ ਕੇ ਸਲਾਹ। ਉਹ ਮਿੱਟੀ ਦੇ ਆ ਬਾਬਿਆ ਫੂਕੀਆਂ ਹੀ ਕਰਦਾ, ਘਰ ਵਿੱਚ ਬੈਠ ਕੇ ਸਲਾਹ।
ਸ਼ਾਬਾਸ਼ ਓਏ, ਵਾਹ ਜੀ ਵਾਹ, ਕਿਆ ਬਾਤ।
ਬਿਜਲੀ ਦੀ ਤਾਰ ਨੂੰ ਮੌਤ ਨੂੰ ਕਮਾਸੀ ਅੱਖ ਛੇੜ ਮੁਟਿਆਰ ਨੂੰ। ਵੇ ਟੱਚ ਕਾਹਤੋਂ ਕਰੇ ਨੰਗੀ ਬਿਜਲੀ ਦੀ ਤਾਰ ਨੂੰ, ਮੌਤ ਨੂੰ ਕਮਾਸੀ ਅੱਖ ਛੇੜ ਮੁਟਿਆਰ ਨੂੰ। ਨਾ ਤੂੰ ਸਮਝੀ ਮਜ਼ਾਕ ਮੇਰੀ ਗੱਲ ਦਾ, ਮੈਂ ਆਖਾਂ ਤੈਨੂੰ ਸੱਚ ਮੁੰਡਿਆ।
ਚਿੱਟੀ ਜੱਟੀ ਦਾ ਨਸ਼ਾ ਏ ਚਿੱਟੇ ਵਰਗਾ, ਜਿੰਨਾ ਬਚਦਾ ਤੂੰ ਬਚ ਮੁੰਡਿਆ। ਚਿੱਟੀ ਜੱਟੀ ਦਾ ਨਸ਼ਾ ਏ ਚਿੱਟੇ ਵਰਗਾ, ਜਿੰਨਾ ਬਚਦਾ ਤੂੰ ਬਚ ਮੁੰਡਿਆ। ਹਾਂ, ਬਚਦਾ ਤੂੰ ਬਚ ਮੁੰਡਿਆ।
ਉਹ ਨੰਗੀਆਂ ਤਾਰਾਂ ਨੂੰ ਜੱਟ ਕੁੰਡੀ ਪਾਉਣ ਜਾਣਦਾ, ਜਾਣਦਾ ਏ ਜੱਟ ਈਗੋ ਤੋੜਨਾ ਰਕਾਨ ਦਾ। ਉਹ ਨੰਗੀਆਂ ਤਾਰਾਂ ਨੂੰ ਜੱਟ ਕੁੰਡੀ ਪਾਉਣ ਜਾਣਦਾ, ਜਾਣਦਾ ਏ ਜੱਟ ਈਗੋ ਤੋੜਨਾ ਰਕਾਨ ਦਾ। ਉਹ ਜਿਹੜੇ ਕਾਲਜ ਦੇ ਵਿੱਚ ਤੂੰ ਐ ਪੜ੍ਹਦੀ, ਮੈਂ ਟੀਚਰ ਪੜ੍ਹਾਏ ਬੱਲੀਏ। ਨਸ਼ਾ ਚਿੱਟੀ ਏ ਚਿੱਟੇ ਦਾ ਕਿੱਥੋਂ ਚੜ ਜੂ, ਮੈਂ ਸੱਪ ਕੋਬਰੇ ਲੜਾਏ ਬੱਲੀਏ।
ਲੜਾਏ ਬੱਲੀਏ,
ਨਸ਼ਾ ਚਿੱਟੀ ਏ ਚਿੱਟੇ ਦਾ ਕਿੱਥੋਂ ਚੜ ਜੂ, ਮੈਂ ਸੱਪ ਕੋਬਰੇ ਲੜਾਏ ਬੱਲੀਏ।
ਕੋਬਰੇ ਲੜਾਏ ਬੱਲੀਏ।
ਹਾਂ, ਕੋਬਰੇ ਲੜਾਏ ਬੱਲੀਏ।
ਵਾਹ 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 ਵਾਹ।
ਇਹਦਾ ਹੋਰ ਲਾ ਦੇ।